ਮੈਂ ਪਹਿਲੇ ਅਰਜ਼ ਕਰ ਚੁੱਕਾ, ਮੈਂ ਚੂੰਕਿ ਹਾਜ਼ਰੀਆਂ ਲੰਬੀਆਂ ਨਹੀਂ ਭਰਨੀਆਂ, ਇਸ ਵਾਸਤੇ ਬੁਨਿਆਦੀ ਨੁਕਤੇ ਇਹਨਾਂ ਦੋ ਹਾਜ਼ਰੀਆਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਧੁਨ ਮੈਂ ਧਿਆਨ, ਧੁਨ ਵਾਹਿਗੁਰੂ, ਇਹਦੇ 'ਚ ਧਿਆਨ, ਤੇ ਇਹਦੇ 'ਚ ਧਿਆਨ ਜੋ ਨਾ ਰੰਗ ਹੈ ਨਾ ਰੂਪ ਹੈ, ਆਵਾਜ਼ ਦਾ ਕੀ ਰੰਗ ਰੂਪ ਹੈ, ਕਿਸ ਤਰ੍ਹਾਂ ਧਿਆਨ ਜੋੜੀਏ? ਸੁਣਨਾ, ਸੁਣਨਾ ਹੀ ਧਿਆਨ ਜੋੜਨਾ, ਸੁਣਨਾ ਹੀ ਧਿਆਨ ਜੋੜਨਾ। ਗਾਵੀਏ, ਸੁਣੀਏ, ਮਨ ਰਖੀਏ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਉਹਦਾ ਜਿਹੜਾ ਭਾਗ ਸਰੀਰ ਦੇ ਚ ਰਹਿ ਜਾਏਗਾ ਉਹੀ ਖੂਨ ਬਣੇਗਾ, ਉਹੀ ਮਾਸ ਬਣੇਗਾ, ਉਹੀ ਚਰਬੀ ਬਣੇਗਾ। ਗੁਰਾ ਗੁਰੂ ਦਾ ਸ਼ਬਦ ਜਦ ਕੰਨਾਂ ਦੇ ਰਾਹੀਂ ਮਨ ਦੇ ਚ ਜਾਏਗਾ, ਸੂਖਸ਼ਮ ਸਰੀਰ ਦੇ ਚ ਜਾਏਗਾ, ਉਹੀ ਸਮਾਧੀ ਬਣੇਗਾ, ਉਹੀ ਆਨੰਦ ਬਣੇਗਾ, ਉਹੀ ਖੇੜਾ ਬਣੇਗਾ, ਉਹੀ ਅਧਿਆਤਮਕ ਬਲ ਬਣੇਗਾ, ਉਹੀ ਮਨ ਨੂੰ ਜਗਾਵੇਗਾ। ਭੋਜਨ ਦਾ ਥਾਲ ਸਾਰਾ ਦਿਨ ਮੇਰੇ ਹੱਥਾਂ 'ਚ ਹੈ, ਮੈਂ ਇੱਕ ਬੁਰਕੀ ਵੀ ਥੱਲੇ ਨਹੀਂ ਕੀਤੀ, ਮੇਰੀ ਭੁੱਖ ਨਹੀਂ ਮਿਟਣੀ। ਸਾਰੀ ਜ਼ਿੰਦਗੀ ਮੈਂ ਗੁਰਬਾਣੀ ਪੜ੍ਹਦਾ ਰਵਾਂ, ਮੇਰਾ ਮਨ ਸੁਣਦਾ ਹੀ ਨਹੀਂ, ਮਨ ਦੇ ਚੋਂ ਨਾ ਚਿੰਤਾ ਨਿਕਲੇਗੀ ਨਾ ਸੋਗ ਨਿਕਲੇਗਾ, ਕੁਛ ਵੀ ਨਹੀਂ, ਕੁਛ ਵੀ ਨਹੀਂ। ਮੈਂ ਦੇਖਦਾ ਪਿਆ ਪੰਜਾਹ ਪੰਜਾਹ ਸੱਠ ਸੱਠ ਸਾਲ ਤੋਂ ਜਿਹੜੇ ਗੁਰਦੁਆਰੇ ਆ ਰਹੇ ਨੇ, ਬਿਰਧ ਹੋ ਗਏ ਨੇ। ਪੰਜਾਹ ਸਾਲ ਪਹਿਲੇ ਵੀ ਕ੍ਰੋਧੀ ਸਨ, ਅੱਜ ਵੀ ਕ੍ਰੋਧੀ ਨੇ। ਪੰਜਾਹ ਸਾਲ ਪਹਿਲੇ ਵੀ ਲੋਭੀ ਸਨ, ਅੱਜ ਵੀ ਲੋਭੀ ਨੇ। ਪੰਜਾਹ ਸਾਲ ਪਹਿਲੇ ਵੀ ਧਰਮ ਦਾ ਕੋਈ ਬੋਧ ਨਹੀਂ ਸੀ, ਅੱਜ ਵੀ ਨਹੀਂ ਹੈ। ਕਾਰਨ ਸ਼ਬਦ ਤੇ ਅੰਦਰ ਗਿਆ ਹੀ ਨਹੀਂ। ਇਹ ਤੇ ਕਿਨਕਾ ਏਕ ਜਿਸ ਜੀ ਬਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ। ਤੋ ਅੰਦਰ ਤੇ ਕੰਨਾਂ ਦੇ ਰਾਹੀਂ ਜਾਏਗਾ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਜਦ ਅੰਦਰ ਜਾਂਦੀ ਹੈ, ਭੁੱਖ ਬਾਹਰ ਨਿਕਲਦੀ ਹੈ। ਗੁਰੂ ਦਾ ਸ਼ਬਦ ਜਦ ਕੰਨਾਂ ਦੇ ਰਾਹੀਂ ਅੰਦਰ ਮਨ ਵਿੱਚ ਪ੍ਰਵੇਸ਼ ਕਰਦਾ ਹੈ, ਚਿੰਤਾ, ਸੋਗ, ਸੰਤਾਪ, ਪਾਪ ਬਾਹਰ ਨਿਕਲਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਂਦਾ, ਪਾਪ ਨਾਸ ਹੋ ਜਾਂਦਾ। ਇਹ ਜੋ ਧੁਨ ਬੈਖਰੀ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ ਹੈ, ਹੁਣ ਇਹਨੂੰ ਸੁਣਨਾ ਹੈ। ਇਹਨੂੰ ਕਬੀਰ ਜਿਹੜੀ ਤਸ਼ਬੀਹ ਦਿੰਦੇ ਨੇ, ਉਲਟੀ ਗੰਗਾ ਜਮਨ ਮਿਲਾਓ। ਇਹ ਗੰਗਾ ਜਿੱਥੋਂ ਨਿਕਲੀ ਹੈ ਗੰਗੋਤਰੀ ਤੋਂ, ਮੈਂ ਪਲਟਾ ਕੇ ਉੱਥੇ ਲੈ ਜਾ ਰਿਹਾ। ਇਹ ਆਵਾਜ਼ ਜਿਤਨੀ ਗਹਿਰਾਈ ਚੋਂ ਉੱਠੀ ਹੈ ਤੇ ਜ਼ਬਾਨ ਨੇ ਬਾਹਰ ਪ੍ਰਗਟ ਕੀਤੀ ਹੈ, ਮੈਂ ਆਪਣੀ ਸਰੋਤ ਨੂੰ ਇਤਨਾ ਗਹਿਰਾ ਲੈ ਜਾ ਰਿਹਾ, ਇਤਨੀ ਗਹਿਰਾਈ ਨਾਲ ਸੁਣ। ਕਿਤਨੀ ਗਹਿਰਾਈ ਨਾਲ? ਜਿਤਨੀ ਗਹਿਰਾਈ ਤੋਂ ਇਹ ਆਵਾਜ਼ ਆਈ ਹੈ, ਇਹ ਸ਼ਬਦ ਆਇਆ ਹੈ, ਉਤਨੀ ਗਹਿਰਾਈ ਨਾਲ ਸੁਣਨਾ।
ਗਹਿਰਾਈ ਤੋਂ ਇਹ ਸ਼ਬਦ ਆਉਂਦਾ ਹੈ, ਪ੍ਰਾਕਿਰਤਿਕ ਨਿਯਮ ਹੈ। ਉਸ ਗਹਿਰਾਈ ਤੱਕ ਸ਼ਬਦ ਨੂੰ ਲੈ ਜਾਣਾ ਹੈ, ਸਾਧਨਾ ਕਰਨੀ ਪਏਗੀ, ਤਪੱਸਿਆ ਕਰਨੀ ਪਏਗੀ, ਉਂਝ ਨਹੀਂ, ਉਂਝ ਨਹੀਂ। ਬੜੇ ਬੜੇ ਯੋਗੀ ਹਾਰ ਜਾਂਦੇ ਨੇ। ਇਹਦੇ 'ਚ ਜਿਨ੍ਹਾਂ ਨੂੰ ਸਫਲਤਾ ਮਿਲ ਜਾਂਦੀ ਹੈ, ਹਜ਼ਾਰਾਂ 'ਚ ਇੱਕ ਨਹੀਂ, ਲੱਖਾਂ 'ਚ ਵੀ ਇੱਕ ਨਹੀਂ। ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਣ, ਕਰੋੜਾਂ 'ਚ ਕੋਈ ਇੱਕ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ, ਗੁਰੂ ਤੇਗ ਬਹਾਦਰ, ਕਰੋੜਾਂ 'ਚ। ਹਿਮਾਲਿਆ ਦੀ ਸਭ ਤੋਂ ਬੁਲੰਦ ਚੋਟੀ, ਜਿਹਦਾ ਪ੍ਰਾਚੀਨ ਗ੍ਰੰਥਾਂ 'ਤੇ ਨਾਂ ਗੌਰੀ ਸ਼ੰਕਰ ਹੈ, ਪਰ ਅੰਗਰੇਜ਼ਾਂ ਨੇ ਉਸ ਦਾ ਨਾਂ ਰੱਖਿਆ ਸੀ ਮਾਊਂਟ ਐਵਰੈਸਟ। ਐਵਰੈਸਟ ਅੱਜ ਤੱਕ ਉਂਗਲੀਆਂ ਤੇ ਗਿਣੇ ਜਾਣ ਵਾਲੇ ਮਨੁੱਖ ਹੀ ਉੱਥੇ ਤੱਕ ਚੜ੍ਹ ਸਕੇ ਨੇ, ਹਰ ਇੱਕ ਦੀ ਹਿੰਮਤ ਨਹੀਂ ਪੈਂਦੀ। ਤਨ ਨੂੰ ਬਹੁਤ ਬੁਲੰਦੀ ਤੱਕ ਲੈ ਜਾਣਾ ਹੈ, ਹਰ ਇੱਕ ਦੀ ਹਿੰਮਤ ਨਹੀਂ। ਸੁਰਤ ਨੂੰ ਉੱਪਰ ਲੈ ਜਾਣਾ ਹੈ, ਸਮਝ ਨੂੰ ਇਤਨੀ ਉੱਪਰ ਲੈ ਜਾਣਾ ਹੈ ਕਿ ਪਰਮਾਤਮਾ ਤੱਕ ਪਹੁੰਚ ਜਾਏ। ਇਹਦੇ ਵਾਸਤੇ ਬੜੀ ਗਹਿਰੀ ਸਰੋਤ ਚਾਹੀਦੀ ਹੈ, ਬੜੀ ਗਹਿਰੀ ਸਾਧਨਾ ਚਾਹੀਦੀ ਹੈ। ਮਹਾਰਾਜ ਕਹਿੰਦੇ ਨੇ ਕੋਈ ਕਰੋੜਾਂ 'ਚ ਇੱਕ ਅੱਧ ਸਫਲ ਹੁੰਦਾ ਹੈ। ਚਲੋ ਇਹਦੇ ਬਾਰੇ ਥੋੜ੍ਹੀ ਜਿਹੀ ਮੈਂ ਜੋ ਗਣਤ ਵਿਦਵਾਨਾਂ ਨੇ ਕੀਤੀ ਹੈ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਚੰਦਨ ਤਰਨਾ ਬਨ ਬਨ ਸਾਧ ਨਾ ਪੁਰ ਪੁਰ ਮਾਇ। ਚੰਦਨ ਦਾ ਬੂਟਾ ਹੁੰਦਾ ਤੇ ਹੈ, ਪਰ ਹਰ ਬਗੀਚੇ 'ਚ ਹਰ ਜੰਗਲ ਦੇ 'ਚ ਨਹੀਂ ਆਉਂਦਾ। ਕੇਸਰ ਹੁੰਦਾ ਤੇ ਹੈ, ਪਰ ਹਰ ਜਗ੍ਹਾ ਨਹੀਂ ਪੈਦਾ ਹੁੰਦਾ। ਸਾਰੇ ਭਾਰਤ ਦੇ ਸਿਰਫ ਕਸ਼ਮੀਰ ਦੇ 'ਚ ਆਉਂਦਾ ਹੈ, ਔਰ ਕਸ਼ਮੀਰ ਦੇ 'ਚ ਵੀ ਸਾਰੀ ਜਗ੍ਹਾ ਤੇ ਨਹੀਂ ਆਉਂਦਾ। ਪੰਪੋਸ਼ ਨਾਮ ਦਾ ਇੱਕ ਕਸਬਾ ਉੱਥੇ ਹੀ ਆਉਂਦਾ, ਔਰ ਨਹੀਂ ਆਉਂਦਾ ਕਿਧਰੇ। ਯੂਰਪ ਦੇ ਸਪੇਨ ਦੇ 'ਚ ਆਉਂਦਾ ਹੈ, ਇੱਕ ਦੋ ਮੁਲਕ ਹੋਰ ਨੇ। ਸਾਰੀ ਦੁਨੀਆ ਦੇ ਵਿੱਚ ਬੋ ਕੇ ਦੇਖਿਆ ਗਿਆ, ਨਹੀਂ ਆਉਂਦਾ। ਹਿਮਾਚਲ ਨੇ ਵੀ ਬੋ ਕੇ ਦੇਖਿਆ, ਨਹੀਂ ਹੋਇਆ। ਕਸ਼ਮੀਰ ਦੇ ਵਿੱਚ ਹੋਰ ਇਲਾਕਿਆਂ 'ਚ ਵੀ ਬੋ ਕੇ ਦੇਖਿਆ ਗਿਆ, ਨਹੀਂ ਆਉਂਦਾ। ਧਰਤੀ ਅਨੁਕੂਲ ਨਹੀਂ। ਇੱਕ ਵਿਸ਼ੇਸ਼ ਧਰਤੀ ਚਾਹੀਦੀ ਹੈ ਜਿੱਥੇ ਕੇਸਰ ਪੈਦਾ ਹੁੰਦਾ। ਇੱਕ ਵਿਸ਼ੇਸ਼ ਤਰ੍ਹਾਂ ਦਾ ਵਾਯੂ ਮੰਡਲ ਤੇ ਜ਼ਮੀਨ ਚਾਹੀਦੀ ਹੈ ਜਿੱਥੇ ਚੰਦਨ ਉਗਦਾ ਹੈ। ਇਹਨੂੰ ਗਾਲਿਬ ਆਪਣੇ ਢੰਗ ਨਾਲ ਇਸ ਤਰ੍ਹਾਂ ਬਿਆਨ ਕਰਦਾ ਹੈ, ਮੁਹੱਬਤ ਕੇ ਲਿਏ ਕੁਛ ਖਾਸ ਦਿਲ ਮਖਸੂਸ ਹੋਤੇ ਹੈਂ, ਇਹ ਉਹ ਨਗਮਾ ਹੈ ਜੋ ਹਰ ਸਾਜ਼ ਪੇ ਗਾਇਆ ਨਹੀਂ ਜਾਤਾ।
मोहब्बत के लिए कुछ खास दिल मखसूस होते हैं, ये वो नगमा है जो हर साज पे गाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਕਹਿੰਦਾ ਇਹ ਉਹ ਗੀਤ ਹੈ ਹਰ ਸਾਜ਼ ਤੇ ਨਹੀਂ ਗਾਇਆ ਜਾ ਸਕਦਾ। ਇਹ ਉਹ ਬੀਜ ਹੈ, ਇਹਨੂੰ ਹਰ ਧਰਤੀ ਨਹੀਂ ਪੈਦਾ ਕਰਦੀ, ਪਹਿਲੇ ਧਰਤੀ ਉਸਦੇ ਅਨੁਕੂਲ ਚਾਹੀਦੀ ਹੈ। ਇਸ ਵਾਸਤੇ ਹਰ ਸ਼ਹਿਰ ਦੇ ਚੋਟੀ ਦੇ ਧਨਵਾਨ ਮਿਲਣਗੇ, ਚੋਟੀ ਦੇ ਗੁਣਵਾਨ ਵੀ ਮਿਲਣਗੇ, ਦਾਰਸ਼ਨਿਕ ਫਿਲਾਸਫਰ ਵੀ ਹਰ ਸ਼ਹਿਰ ਦੇ ਚ ਹੁੰਦੇ ਨੇ, ਇੰਜੀਨੀਅਰ ਸਾਇੰਟਿਸਟ ਵੀ ਹਰ ਦੇਸ਼ ਸ਼ਹਿਰ ਦੇ ਚ ਹੁੰਦੇ ਨੇ, ਬੜੇ ਬੜੇ ਕਾਰੋਬਾਰੀ ਵੀ ਹਰ ਸ਼ਹਿਰ ਦੇ ਚ ਆਉਂਦੇ ਨੇ। ਭਗਤ ਹਰ ਸ਼ਹਿਰ ਦੇ ਚ ਨਹੀਂ ਆਉਂਦੇ, ਬ੍ਰਹਮ ਗਿਆਨੀ ਹਰ ਸ਼ਹਿਰ ਦੇ ਚ ਨਹੀਂ ਆਉਂਦੇ, ਚੋਟੀ ਦੇ ਅਮੀਰ ਹਰ ਸ਼ਹਿਰ ਦੇ ਚ ਆਉਂਦੇ ਨੇ, ਚੋਟੀ ਦੇ ਵਪਾਰੀ ਹਰ ਸ਼ਹਿਰ ਦੇ ਚ ਆਉਂਦੇ ਨੇ, ਸਾਇੰਟਿਸਟ, ਲਾਇਰ, ਡਾਕਟਰ ਹਰ ਸ਼ਹਿਰ ਦੇ ਚ ਆਉਂਦੇ ਨੇ, ਇੰਜੀਨੀਅਰ ਹਰ ਸ਼ਹਿਰ ਦੇ ਚ ਆਉਂਦੇ ਨੇ, ਧਨਵਾਨ ਹਰ ਸ਼ਹਿਰ ਦੇ ਚ ਆਉਂਦੇ ਨੇ, ਦਾਰਸ਼ਨਿਕ, ਫਿਲਾਸਫਰ, ਚਿੰਤਕ, ਕਵੀ, ਲੇਖਕ, ਸੰਗੀਤਕਾਰ ਹਰ ਸ਼ਹਿਰ ਦੇ ਚ ਆਉਂਦੇ ਨੇ। ਗੁਸਤਾਖੀ ਮਾਫ, ਹਰ ਸ਼ਹਿਰ ਦੇ ਭਗਤ ਨਹੀਂ ਆਉਂਦਾ, ਹਰ ਸ਼ਹਿਰ ਦੇ ਸੰਤ ਨਹੀਂ ਆਉਂਦਾ, ਹਰ ਸ਼ਹਿਰ ਦੇ ਬ੍ਰਹਮ ਗਿਆਨੀ ਨਹੀਂ ਆਉਂਦਾ, ਕਿਉਂਕਿ ਉਹ ਜੋ ਸਭ ਕੁਝ ਬਣਨਾ ਹੈ ਉਸ ਨਾਲੋਂ ਕਰੋੜਾਂ ਗੁਣਾ ਔਖਾ ਹੈ ਭਗਤ ਹੋਣਾ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਈ। ਚੋਟੀ ਦਾ ਸੂਰਵੀਰ, ਚੋਟੀ ਦਾ ਧਨਵਾਨ, ਚੋਟੀ ਦਾ ਹੁਕਮਰਾਨ, ਚੋਟੀ ਦਾ ਗਿਆਨਵਾਨ ਭਗਤ ਦੇ ਪੈਰਾਂ ਦੀ ਖਾਕ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਭਗਤ ਸਭ ਤੋਂ ਸਿਰਮੌਰ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰੀ ਦਾ ਜਨ ਕੈਸਾ ਚਾਹੀਦਾ ਜੈਸਾ ਹਰੀ ਹੈ। ਗੁਰੂ ਦਾ ਸਿੱਖ ਕੈਸਾ ਚਾਹੀਦਾ ਜੈਸਾ ਗੁਰੂ ਹੈ। ਔਰ ਗੁਰੂ ਨੂੰ ਫਿਰ ਮਾਣ ਨਾਲ ਕਹਿਣਾ ਪੈਂਦਾ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਧਰਮ ਦੀ ਸਾਧਨਾ ਸਿੱਖ ਨੂੰ ਗੁਰੂ ਜੈਸਾ ਬਣਾਉਂਦੀ ਹੈ, ਧਰਮ ਦੀ ਸਾਧਨਾ ਮਨੁੱਖ ਨੂੰ ਭਗਵਾਨ ਜੈਸਾ ਬਣਾਉਂਦੀ ਹੈ। ਭਗਵਾਨ ਜੈਸਾ ਹੋਣਾ ਮਨੁੱਖ ਦਾ ਭਵਿੱਖ ਹੈ, ਹੋਰ ਕੁਝ ਵੀ ਨਹੀਂ। ਇਹ ਥੋੜੇ ਦਿਨ ਹੋਏ ਮੈਂ ਕਾਨਪੁਰ ਦੇ ਸੀ, ਜਦ ਅੰਮ੍ਰਿਤ ਵੇਲੇ ਇੱਕ ਸੱਜਣ ਨੇ ਦਿੱਲੀ ਤੋਂ ਫੋਨ ਕੀਤੀ ਮੈਨੂੰ, ਔਰ ਉਸ ਸਮੇਂ ਕੁਝ ਦੋ ਚਾਰ ਨਾਲ ਦੇ ਸ਼ਿਸ਼ ਵਿਦਿਆਰਥੀ ਮੇਰੇ ਕੋਲ ਬੈਠੇ ਹੋਏ ਸਨ। ਪੁੱਛਣ ਵਾਲਾ ਪੁੱਛਦਾ ਸੀ, ਗਿਆਨੀ ਜੀ ਅਸੀਂ ਸੁਣਿਆ ਤੁਸੀਂ ਭਵਿੱਖ ਵਕਤਾ ਵੀ ਹੋ, ਭਵਿੱਖ ਬਾਰੇ ਵੀ ਕੁਝ ਜਾਣਦੇ ਹੋ?
ਮੈਂ ਕਿਹਾ ਹਾਂ ਜਾਣਦੇ ਹਾਂ। ਕਹਿਣ ਲੱਗੇ ਹੁਣ ਤੁਸੀਂ ਦਿੱਲੀ ਆ ਰਹੇ ਹੋ ਨਾ ਸੰਤ ਅਤਰ ਸਿੰਘ ਜੀ ਦੀ ਬਰਸੀ ਤੇ, ਇੱਕੀ ਬਾਈ ਫਰਵਰੀ ਨੂੰ ਸੀ, ਫਰਵਰੀ ਦੀ ਗੱਲ ਤੁਹਾਨੂੰ ਸੁਣਾ ਰਿਹਾ। ਅਸੀਂ ਤੁਹਾਡੇ ਕੋਲ ਆਵਾਂਗੇ ਭਵਿਸ਼ ਪੁੱਛਣ ਲਈ। ਮੈਂ ਕਿਹਾ ਛੱਡੋ ਉਦੋਂ ਦੀ ਗੱਲ, ਮੈਂ ਤੁਹਾਨੂੰ ਹੁਣੇ ਹੀ ਭਵਿਸ਼ ਦੱਸ ਦੇਣਾ। ਆ ਬਿਨਾਂ ਦੇਖੇ? ਹਾਂ। ਮੈਂ ਕਿਹਾ ਬਿਨਾਂ ਦੇਖੇ। ਤੋ ਕਹਿਣ ਲੱਗੇ ਫਿਰ ਮੇਰਾ ਭਵਿਸ਼ ਕੀ ਹੈ? ਮੈਂ ਕਿਹਾ ਤੇਰਾ ਭਵਿਸ਼ ਹੈ ਪਰਮਾਤਮਾ ਹੋਣਾ, ਹੋਰ ਕੁਝ ਵੀ ਨਹੀਂ। ਸਾਰਿਆਂ ਦਾ ਇੱਕੋ ਹੀ ਭਵਿਸ਼ ਹੈ। ਜਿਤਨੇ ਚਿਰ ਤੱਕ ਮਨੁੱਖ ਪਰਮਾਤਮਾ ਨਹੀਂ ਹੋ ਜਾਂਦਾ, ਜੰਮਦਾ ਰਹੇਗਾ, ਮਰਦਾ ਰਹੇਗਾ, ਦੁਖੀ ਰਹੇਗਾ, ਸੰਤਾਪਗ੍ਰਸਤ ਰਹੇਗਾ, ਰੋਂਦਾ ਰਹੇਗਾ, ਪਿੱਟਦਾ ਰਹੇਗਾ। ਹਰ ਇੱਕ ਦਾ ਭਵਿਸ਼ ਹੀ ਹੈ। ਸੋਹਣਾ ਪਰਿਵਾਰ ਮਿਲ ਗਿਆ, ਇਹ ਰਸਤੇ ਦਾ ਪੜਾਅ ਹੈ। ਸੋਹਣਾ ਕਾਰੋਬਾਰ ਮਿਲ ਗਿਆ, ਇਹ ਰਸਤੇ ਦਾ ਪੜਾਅ ਹੈ। ਚੰਗੀ ਧਨ ਸੰਪਦਾ ਮਿਲ ਗਈ ਹੈ, ਇਹ ਵੀ ਰਸਤੇ ਦਾ ਪੜਾਅ ਹੈ। ਬੜੀ ਪਦ ਪ੍ਰਤਿਸ਼ਠਾ ਮਿਲ ਗਈ ਹੈ, ਇਹ ਵੀ ਰਸਤੇ ਦਾ ਪੜਾਅ ਹੈ। ਪਰਮਾਤਮਾ ਮਿਲ ਗਿਆ ਤਾਂ ਘਰ ਦੇ ਚ ਪਹੁੰਚ ਗਿਆ। ਇਹ ਘਰ ਹੈ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਕੁਛ ਵੀ ਮਿਲ ਜਾਏ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਕੁਛ ਵੀ ਮਿਲ ਜਾਏ ਦੁੱਖ ਬਣਿਆ ਰਹੇਗਾ, ਕਿਉਂਕਿ ਰਸਤੇ ਦੇ ਚ ਹੈ, ਰਸਤੇ ਦੇ ਚ ਹੈ, ਸਫ਼ਰ ਦੇ ਚ ਹੈ। ਪਰਿਵਾਰ ਮਿਲ ਗਿਆ ਇੱਕ ਪੜਾਅ ਹੈ, ਧਨ ਸੰਪਦਾ ਮਿਲ ਗਈ ਇੱਕ ਪੜਾਅ ਹੈ, ਰਸਤੇ ਦਾ ਪੜਾਅ ਹੈ, ਰਸਤੇ ਦਾ ਸੰਜੋਗ ਹੈ। ਰਸਤੇ 'ਚ ਸੁੱਖ ਕਿਤੇ? ਚੰਗੇ ਪਰਿਵਾਰ ਦੇ ਹੁੰਦਿਆਂ ਲੋਕੀ ਰੋਂਦੇ ਪਿੱਟਦੇ ਮਿਲਣਗੇ, ਚੰਗੇ ਕਾਰੋਬਾਰ ਦੇ ਹੁੰਦਿਆਂ ਲੋਕੀ ਰੋਂਦੇ ਪਿੱਟਦੇ ਮਿਲਣਗੇ, ਚੰਗੀ ਧਨ ਸੰਪਦਾ ਦੇ ਹੁੰਦਿਆਂ ਲੋਕੀ ਬੇਚੈਨ ਤੇ ਪਰੇਸ਼ਾਨ ਮਿਲਣਗੇ। ਬੜੇ ਬੜੇ ਜੋ ਦੀਸੇਂ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ। ਮਨ ਕਿੱਥੇ ਚਲਾ ਜਾਂਦਾ ਹੈ? ਮਨ ਚਲਾ ਜਾਂਦਾ ਹੈ ਭੂਤਕਾਲ ਦੀਆਂ ਯਾਦਾਂ ਦੇ ਵਿੱਚ, ਮਨ ਚਲਾ ਜਾਂਦਾ ਹੈ ਭਵਿੱਖ ਦੀ ਚਿੰਤਾ 'ਚ। ਪੰਜਾਬੀ ਦੇ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਤਿੰਨ ਕਵੀਆਂ ਦਾ ਮੇਰੇ ਮਨ ਵਿੱਚ ਬੜਾ ਸਨਮਾਨ ਹੈ। ਇਹ ਤਿੰਨੇ ਦੇ ਤਿੰਨੇ ਫਕੀਰ ਸ਼ਾਇਰ ਨੇ। ਸੰਸਕ੍ਰਿਤ ਤੇ ਬੰਗਾਲੀ ਦੇ ਸੰਤ ਕਵੀ ਰਵਿੰਦਰਨਾਥ ਟੈਗੋਰ, ਪੰਜਾਬੀ ਦੇ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ, ਉਰਦੂ ਫਾਰਸੀ ਦੇ ਫਕੀਰ ਸ਼ਾਇਰ ਡਾਕਟਰ ਮੁਹੰਮਦ ਇਕਬਾਲ। ਬੜੀਆਂ ਗਹਿਰੀਆਂ ਗੱਲਾਂ ਇਹਨਾਂ ਨੇ ਆਖੀਆਂ ਨੇ, ਬਹੁਤ ਗਹਿਰਾਈ ਨੂੰ ਛੋਇਆ ਇਹਨਾਂ ਨੇ, ਬੜੀਆਂ ਭਾਵਨਾ ਦੇ ਗਹਿਰੇ ਤਲ ਉਜਾਗਰ ਕੀਤੇ ਨੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ, ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ ਨੇ, ਜੋ ਸਮਾਂ ਆਉਣ ਵਾਲਾ ਹੈ ਉਹਦੀ ਚਿੰਤਾ ਮੈਨੂੰ ਜਲਾ ਰਹੀ ਹੈ। ਕਬਰ ਦੇ ਵਿੱਚ ਮੁਰਦਾ ਹੱਡੀਆਂ ਖਾਧੀਆਂ ਜਾ ਰਹੀਆਂ ਨੇ, ਚਿਤਾ ਦੇ ਵਿੱਚ ਤਨ ਹੈ ਤੋ ਜਲਾਇਆ ਜਾ ਰਿਹਾ ਹੈ। ਤੋ ਭਾਈ ਸਾਹਿਬ ਕਹਿੰਦੇ ਨੇ ਹਰ ਵਕਤ ਮੈਂ ਕਬਰ ਦੇ ਚਾਂ ਤੇ ਚਿਤਾ ਚ ਹਾਂ।
ਭੂਤਕਾਲ ਦੀਆਂ ਯਾਦਾਂ ਚਲਾ ਗਿਆ ਤਾਂ ਕਬਰ ਦੇ ਵਿੱਚ, ਭਵਿਸ਼ ਦੀ ਚਿੰਤਾ ਦੇ ਚਲਾ ਗਿਆ ਤਾਂ ਚਿਤਾ ਦੇ ਵਿੱਚ। ਗੁਸਤਾਖੀ ਮਾਫ ਕਹਿਣ ਦੇਣਾ, ਹਰ ਵਕਤ ਹਰ ਮਨੁੱਖ ਜਾਂ ਤੇ ਚਿਤਾ ਤੇ ਆਉਂਦਾ ਹੈ ਜਾਂ ਕਬਰ ਦੇ ਚ ਆਉਂਦਾ ਹੈ। ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ ਨੇ। ਕਿਉਂ? ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਕੀ ਸਨ? ਕੀ ਯਾਦ ਆਉਂਦਾ ਹੈ? ਗੁਜ਼ਰੇ ਹੋਏ ਸਮੇਂ 'ਚ ਕੁਝ ਮਿਲਿਆ ਸੀ, ਮਿਲ ਕੇ ਬੜੀ ਖੁਸ਼ੀ ਹੋਈ ਸੀ, ਯਾਦ ਆਉਂਦੀ ਹੈ, ਬਾਰ-ਬਾਰ ਯਾਦ ਆਉਂਦੀ ਹੈ। ਫਿਰ ਵਿਛੜ ਗਿਆ, ਜੋ ਮਿਲਿਆ ਸੀ ਵਿਛੜ ਗਿਆ, ਬੜਾ ਦੁੱਖ ਹੋਇਆ, ਯਾਦ ਆਉਂਦਾ ਹੈ, ਯਾਦ ਆਉਂਦਾ। ਯਾਦਾਂ ਕਿਸ ਦੀਆਂ ਆਉਂਦੀਆਂ ਨੇ? ਦੁੱਖ ਦੀਆਂ ਤੇ ਸੁੱਖ ਦੀਆਂ। ਬਗੌਰ ਮੁਤਾਲਾ ਕਰਕੇ ਦੇਖਣਾ, ਜਦ ਵੀ ਤੁਹਾਡਾ ਮਨ ਭੂਤਕਾਲ ਦੀਆਂ ਯਾਦਾਂ 'ਚ ਹੋਵੇ ਜਾਂ ਸੁੱਖਾਂ ਨੂੰ ਯਾਦ ਕਰਦਾ ਪਿਆ ਹੋਵੇਗਾ, ਦੁੱਖਾਂ ਨੂੰ, ਔਰ ਕਿਸ ਨੂੰ ਯਾਦ ਕਰਦਾ? ਭੂਤਕਾਲ ਦੇ ਵਿੱਚ ਗੁਜ਼ਰੇ ਹੋਏ ਸਮੇਂ 'ਚ ਕੁਝ ਮਿਲਿਆ ਸੀ, ਮਿਲ ਕੇ ਬੜੀ ਖੁਸ਼ੀ ਹੋਈ ਸੀ, ਯਾਦ ਆਉਂਦੀ ਹੈ, ਬਾਰ-ਬਾਰ ਯਾਦ ਆਉਂਦੀ, ਉਹਦਾ ਜ਼ਿਕਰ ਵੀ ਮਨੁੱਖ ਕਰਦਾ। ਵਿਛੜ ਗਿਆ, ਖੁਸ਼ੀ ਨਹੀਂ ਰਹੀ, ਸੰਸਾਰ ਦੇ ਵਿੱਚ ਕੁਝ ਵੀ ਨਹੀਂ ਰਹਿੰਦਾ, ਅਮਰ ਤੱਤ ਕੁਝ ਵੀ ਨਹੀਂ ਹੈ, ਜੋ ਮਿਲਦਾ ਹੈ ਵਿਛੜਦਾ, ਵਿਛੜ ਗਿਆ, ਬੜਾ ਦੁੱਖ ਹੋਇਆ ਤੋ ਯਾਦ ਆਉਂਦਾ ਹੈ। ਯਾਦਾਂ ਹੁੰਦੀਆਂ ਨੇ ਦੁੱਖ ਦੀਆਂ ਤੇ ਸੁੱਖ ਦੀਆਂ। ਚਿੰਤਾ ਹੁੰਦੀ ਹੈ ਭਵਿਸ਼ ਦੀ, ਹੁਣ ਜੋ ਕੁਝ ਮੇਰੇ ਕੋਲ ਹੈ ਕਿਧਰੇ ਐਸਾ ਨਾ ਹੋਵੇ ਚਲਾ ਜਾਏ, ਚਿੰਤਾ। ਹੁਣ ਜੋ ਕੁਝ ਮੈਂ ਚਾਹਨਾ ਪਤਾ ਨਹੀਂ ਸ਼ਾਇਦ ਨਾ ਮਿਲੇ, ਤਾਂ ਚਿੰਤਾ। ਚਿੰਤਾ ਦੇ ਦੋ ਕਾਰਨ ਵੀ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਇਹ ਸ਼ਲੋਕ ਸਾਰਿਆਂ ਨੂੰ ਯਾਦ ਹੈ, ਪਰ ਜਿਸ ਅਰਥ ਦੇ ਚ ਲੋਕੀ ਪੜ੍ਹਦੇ ਨੇ ਇਹ ਅਰਥ ਨਹੀਂ ਹੈ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਪ੍ਰਥਮ ਚਿੰਤਾ ਕਿਉਂ ਹੁੰਦੀ? ਚਿੰਤਾ ਦੇ ਦੋ ਕਾਰਨ ਨੇ। ਪਹਿਲਾ, ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਹੁੰਦਾ ਜਗਤ ਨਾਲ ਹੋਵੇ ਪਿਆ ਹੋਵੇ ਪਿਆ। ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ, ਧਿਆਨ ਦੇਣਾ। ਦੂਸਰਾ, ਐਸਾ ਹੋਣਾ ਚਾਹੀਦਾ, ਮੈਂ ਚਾਹੁੰਦਾ, ਮੇਰੀ ਖਾਹਿਸ਼ ਹੈ, ਐਸਾ ਹੋਣਾ ਚਾਹੀਦਾ, ਐਸਾ ਹੋਵੇ, ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ, ਨਾ ਹੋਵੇ।
ਉਮੀਦ ਹੈ ਗੱਲ ਪਕੜਦੇ ਚਾਹੀਏ ਹੋਵੇ। ਚਲੋ ਮੈਂ ਇੱਕ ਦਫਾ ਫਿਰ ਦੁਹਰਾਨਾ। ਚਿੰਤਾ ਦੇ ਦੋ ਕਾਰਨ। ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਕਬੀਰ ਕਹਿੰਦੇ ਨੇ, ਪਾੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਕਿਹੜੇ ਚੱਕਰਾਂ 'ਚ ਪਿਆ? ਜੋ ਦੂਜੇ ਨਾਲ ਹੋਇਆ ਤੇਰੇ ਨਾਲ ਵੀ ਹੋਣਾ। ਕਿਹੜੇ ਚੱਕਰਾਂ 'ਚ ਪਿਆ? ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਹੁੰਦਾ ਜਗਤ ਨਾਲ ਹੋਵੇ ਪਿਆ, ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ। ਇੱਕ ਦੂਸਰਾ, ਐਸਾ ਹੋਣਾ ਚਾਹੀਦਾ, ਮੈਂ ਚਾਹਨਾ, ਮੇਰੀ ਇੱਛਾ ਹੈ ਐਸਾ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਬਣੀ ਹੋਈ ਹੈ ਮਤਾ ਨਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਕਹਿ ਰਹੇ ਨੇ ਉਸ ਸ਼ਲੋਕ ਦੇ, ਜੋ ਹੁੰਦਾ ਹੈ ਉਹ ਹੁੰਦਾ ਹੈ, ਜੋ ਨਹੀਂ ਹੁੰਦਾ ਉਹ ਨਹੀਂ ਹੁੰਦਾ। ਅਨਹੋਣੀ ਕਿਸੇ ਨਾਲ ਨਹੀਂ ਆਉਂਦੀ, ਹੋਣੀ ਹੁੰਦੀ ਹੈ। ਚਿੰਤਾ ਤੇ ਉਸ ਦੀ ਕਰੋ ਜੇਕਰ ਅਨਹੋਣੀ ਹੁੰਦੀ ਹੋਵੇ। ਇਹ ਕਹਿ ਰਹੇ ਨੇ ਅਨਹੋਣੀ ਨਹੀਂ ਹੁੰਦੀ, ਹੋਣੀ ਆਉਂਦੀ ਹੈ। ਮੇਰੇ ਇੱਕ ਮਿੱਤਰ ਥੇ ਸੀਸਗੰਜ ਸਾਹਿਬ ਦੇ ਨਾਲ ਬੈਠੇ ਲੰਗਰ ਛਕ ਰਹੇ ਸਨ ਤੇ ਦੋ ਦਾੜਾਂ ਹੱਥ 'ਚ ਆ ਗਈਆਂ, ਕਿਧਰੇ ਹਿਲਦੀਆਂ ਹੋਣੀਆਂ ਨੇ ਬਹੁਤ। ਤੇ ਮੈਨੂੰ ਕਹਿਣ ਲੱਗੇ, ਮਸਕੀਨ ਜੀ ਮੇਰੇ ਨਾਲ ਤੇ ਅਨਹੋਣੀ ਹੋ ਗਈ ਹੈ। ਮੈਂ ਕਿਹਾ ਅਨਹੋਣੀ ਨਹੀਂ ਹੋਈ, ਹੋਣੀ ਹੋਈ ਹੈ। ਇਹ ਦੋ ਹੀ ਨਹੀਂ ਸਾਰੀਆਂ ਹੀ ਜਾਣਗੀਆਂ, ਕਿਹੜੇ ਚੱਕਰਾਂ 'ਚ ਪਏ ਹੋ? ਮੈਂ ਕਿਹਾ ਹੋਣੀ ਹੋਈ ਹੈ। ਮਨੁੱਖ ਐਸਾ ਸਮਝਦਾ ਮੇਰੇ ਨਾਲ ਅਨਹੋਣੀ ਹੋ ਗਈ, ਨਹੀਂ ਹੁੰਦੀ। ਜੋ ਹੁੰਦਾ ਉਹ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਮਨ ਚਲਾ ਜਾਂਦਾ ਹੈ ਭੂਤਕਾਲ ਦੀਆਂ ਯਾਦਾਂ ਵਿੱਚ। ਯਾਦਾਂ ਦੇ ਚ ਆਉਂਦਾ ਹੈ ਦੁੱਖ ਤੇ ਸੁੱਖ। ਕਦੀ ਦੁੱਖ ਨੂੰ ਯਾਦ ਕਰਦਾ ਹੈ, ਕਦੀ ਸੁੱਖ ਨੂੰ। ਮਨ ਚਲਾ ਜਾਂਦਾ ਹੈ ਭਵਿਸ਼ ਦੀ ਚਿੰਤਾ ਦੇ ਚ, ਹੁਣ ਜੋ ਕੁਝ ਮੇਰੇ ਕੋਲ ਹੈ ਕਿਧਰੇ ਚਲਾ ਨਾ ਜਾਏ, ਔਰ ਹੁਣ ਜੋ ਕੁਝ ਮੈਂ ਚਾਹਨਾ ਕਿਧਰੇ ਐਸਾ ਨਾ ਹੋਵੇ ਨਾ ਮਿਲੇ, ਨਾ ਮਿਲੇ। ਜੋ ਭਵਿਸ਼ ਦੀ ਚਿੰਤਾ ਦੇ ਚ ਬੈਠਾ ਹੈ, ਭੂਤਕਾਲ ਦੀਆਂ ਯਾਦਾਂ ਦੇ ਚ ਬੈਠਾ ਹੈ, ਉਹਦਾ ਮਨ ਪਾਠ ਨਹੀਂ ਕਰ ਰਿਹਾ। ਪਾਠ ਤੇ ਤਾਂ ਹੋ ਸਕਦਾ ਮਨ ਵਰਤਮਾਨ ਦੇ ਚ ਹੋਵੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ। ਭਾਈ ਸਾਹਿਬ ਭਾਈ ਗੁਰਦਾਸ ਜੀ, ਗੁਰਮੁਖ ਉਹ ਹੈ ਜਿਹਦਾ ਮਨ ਵਰਤਮਾਨ ਦੇ ਚ ਹੈ। ਵਰਤਮਾਨ ਦੇ ਚ ਹੁੰਦਿਆਂ ਭਗਵਾਨ ਪ੍ਰਗਟ ਹੋ ਜਾਂਦਾ ਹੈ। ਤੇ ਹੁਣ ਪ੍ਰਸ਼ਨ ਖੜਾ ਹੋਵੇਗਾ, ਲਮਕਾਂਦਾ ਨਹੀਂ ਮੈਂ, ਵਰਤਮਾਨ ਦੀ ਅਵਧੀ ਕਿਤਨੀ ਹੈ, ਕਿਤਨਾ ਕੁ ਸਮਾਂ ਹੈ? ਭੂਤਕਾਲ ਬੜਾ ਲੰਬਾ ਹੈ ਸਾਡਾ, ਬਹੁਤ ਲੰਬਾ ਹੈ, ਮਨ ਭਟਕਦਾ ਹੈ। ਭਵਿਸ਼ ਵੀ ਬੜਾ ਲੰਬਾ ਹੈ, ਪਤਾ ਨਹੀਂ ਕਦੋਂ ਤੱਕ ਹੁੰਦੇ ਰਵਾਂਗੇ।
ਵਰਤਮਾਨ ਕਿੰਨਾ ਕੁ ਹੈ? ਇਹ ਅੱਜ ਦੀ ਰਾਤ ਨੂੰ ਵਰਤਮਾਨ ਆਖੋਗੇ? ਕਤਈ ਨਹੀਂ। ਇਹ ਅੱਜ ਦਾ ਜੋ ਦਿਨ ਸੀ ਇਹ ਵਰਤਮਾਨ ਹੈ? ਗੁਰੂ ਨਾਨਕ ਦੇ ਨੁਕਤਾ ਨਿਗਾਹ ਨਾਲ ਨਹੀਂ, ਕਤਈ ਨਹੀਂ। ਮਹਾਰਾਜ ਕਹਿੰਦੇ ਨੇ ਹਮ ਆਦਮੀਆਂ ਇੱਕਦਮੇ, ਇੱਕਦਮ ਵਰਤਮਾਨ ਹੈ, ਇੱਕਦਮ। ਜਿਹੜਾ ਦਮ ਅਜੇ ਆਇਆ ਨਹੀਂ ਉਹ ਤੇ ਜੇ ਭਵਿਸ਼ ਦੇ ਚ ਪਿਆ ਹੈ। ਜਿਹੜਾ ਦਮ ਚਲਾ ਗਿਆ ਉਹ ਤੇ ਭੂਤਕਾਲ ਹੋ ਗਿਆ, ਗੁਜ਼ਰਿਆ, ਖਤਮ। ਜੋ ਦਮ ਚਲਾ ਗਿਆ ਉਹ ਹੱਥ ਦੇ ਚ ਨਹੀਂ, ਜੋ ਦਮ ਆਇਆ ਨਹੀਂ ਉਹ ਹੱਥ ਦੇ ਚ ਨਹੀਂ, ਜਿਹੜਾ ਦਮ ਮੂੰਹ ਦੇ ਚ ਬਸ ਵਰਤਮਾਨ ਇੱਕਦਮ ਹੈ। ਤੇ ਤੁਸੀਂ ਆਖੋਗੇ ਫਿਰ ਜੇ ਇੱਕਦਮ ਵਰਤਮਾਨ ਹੈ ਤੇ ਇੱਕਦਮ ਦੇ ਚ ਕੀ ਹੋ ਸਕਦਾ ਹੈ? ਇੱਕਦਮ ਦੇ ਚ ਲੰਬੀ ਯਾਤਰਾ ਨਹੀਂ ਹੋ ਸਕਦੀ, ਇੱਕਦਮ ਦੇ ਚ ਲੰਬੀ ਚੌੜੀ ਪੜਾਈ ਨਹੀਂ ਹੋ ਸਕਦੀ, ਇੱਕਦਮ ਦੇ ਚ ਕੋਈ ਲੰਬਾ ਚੌੜਾ ਕਾਰੋਬਾਰ ਨਹੀਂ ਖੋਲਿਆ ਜਾ ਸਕਦਾ, ਇੱਕਦਮ ਦੇ ਚ ਕੋਈ ਬਹੁਤ ਵੱਡਾ ਮਹਿਲ ਮਕਾਨ ਨਹੀਂ ਬਣਾਇਆ ਜਾ ਸਕਦਾ। ਪਰ ਮੈਂ ਅਰਜ਼ ਕਰਾਂ ਇੱਕਦਮ ਦੇ ਚ ਪਰਮਾਤਮਾ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਏਕ ਚਿਤ ਜੈ ਇੱਕ ਛਿਨ ਧਿਆਇਓ, ਇੱਕ ਛਿਨ ਇੱਕਦਮ, ਵਰਤਮਾਨ ਕੇਵਲ ਇੱਕਦਮ ਹੈ, ਇੱਕਦਮ। ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਉਹ ਮੰਤਰ ਚੁਣੇ ਨੇ ਜੋ ਇੱਕਦਮ ਦੇ ਚ ਪੂਰੇ ਹੋ ਜਾਣ। ਅੱਲਾਹੂ ਇੱਕਦਮ ਦੇ ਚ ਪੂਰਾ ਹੋ ਜਾਂਦਾ ਹੈ, ਓਮ ਇੱਕਦਮ ਦੇ ਚ ਪੂਰਾ ਹੋ ਜਾਂਦਾ ਹੈ, ਰਾਮ ਇੱਕਦਮ ਦੇ ਚ ਪੂਰਾ ਹੋ ਜਾਂਦਾ ਹੈ, ਵਾਹਿਗੁਰੂ ਇੱਕਦਮ ਦੇ ਚ ਪੂਰਾ ਹੋ ਜਾਂਦਾ ਹੈ। ਇਸ ਨੂੰ ਫਿਰ ਗੁਰਬਾਣੀ ਕਹਿੰਦੀ ਹੈ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਤੇਰੇ ਦਮਾਂ ਦੇ ਪਿਆਲੇ ਬਿਲਕੁਲ ਖਾਲੀ ਨੇ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ। ਤਾਂ ਹੀ ਠਣਕਦੇ ਪਏ ਨੇ, ਤਾਂ ਹੀ ਗਰਜਦੇ ਪਏ ਨੇ ਤੇ ਟੁੱਟਦੇ ਪਏ ਨੇ। ਤੇਰੇ ਦਮਾਂ ਦੇ ਵਿੱਚ ਕੁਛ ਵੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਇੱਕ ਦਮ ਦੇ ਵਿੱਚ ਪਰਮਾਤਮਾ ਦਾ ਨਾਮ ਲਿਆ, ਵਾਹਿਗੁਰੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ। ਹੁਣ ਮੈਂ ਅਰਜ਼ ਕਰਾਂ, ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣ ਨਾਲ ਇੱਕ ਦੁੱਖ ਵੀ ਨਹੀਂ ਮਿਟੇਗਾ। ਵਾਹਿਗੁਰੂ ਵਾਹਿਗੁਰੂ ਵੀ ਕਰਦੇ ਪੈਣ ਲੋਕੀ, ਰੋਂਦੇ ਪਿੱਟਦੇ ਵੀ ਪਏ ਨੇ। ਕਿਧਰੇ ਮੈਨੂੰ ਹੋਰ ਦਾ ਹੋਰ ਨਾ ਸਮਝ ਲੈਣਾ, ਗੁਸਤਾਖੀ ਮਾਫ, ਮੈਂ ਦੁਹਰਾ ਰਿਹਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣ ਨਾਲ ਇੱਕ ਪਾਪ ਵੀ ਨਹੀਂ ਮਿਟੇਗਾ, ਕਤਈ ਨਹੀਂ ਮਿਟੇਗਾ। ਵਾਹਿਗੁਰੂ ਵਾਹਿਗੁਰੂ ਵੀ ਜਪਦੇ ਪੈਣ, ਦੁਨੀਆ ਭਰ ਦੇ ਸਾਰੇ ਪਾਪ ਵੀ ਕਰਦੇ ਪਏ, ਨਵੇਂ ਕਰਦੇ ਪੈਣ, ਪੁਰਾਣਿਆਂ ਨੇ ਕੀ ਖਾਕ ਮਿਟਣਾ, ਹੋਰ ਨਵੇਂ ਕਰੀ ਜਾਂਦੇ।
ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣ ਨਾਲ ਇੱਕ ਦੁੱਖ ਵੀ ਨਹੀਂ ਮਿਟੇਗਾ, ਨਹੀਂ ਮਿਟਦਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣ ਨਾਲ ਇੱਕ ਪਾਪ ਵੀ ਨਹੀਂ ਧੁਲਦਾ, ਉੱਕੀ ਨਹੀਂ ਧੁਲਦਾ। ਇੱਕ ਦਫਾ ਵਾਹਿਗੁਰੂ ਆਖਣ ਨਾਲ ਸਾਰੇ ਦੁੱਖ ਮਿਟ ਜਾਂਦੇ ਨੇ, ਸਾਰੇ ਪਾਪ ਮਿਟ ਜਾਂਦੇ ਨੇ। ਨਿਰਵਾਣ ਕੀਰਤਨ ਗਾਓ ਕਰਤੇ ਕਾ, ਬਾਣ ਤੋਂ ਬਿਨਾ, ਕਾਮਨਾ ਤੋਂ ਬਿਨਾ, ਵਾਸਨਾ ਤੋਂ ਬਿਨਾ, ਭਟਕਣ ਤੋਂ ਬਿਨਾ, ਭੂਤਕਾਲ ਦੀਆਂ ਯਾਦਾਂ ਤੋਂ ਬਿਨਾ, ਭਵਿੱਖ ਦੀ ਚਿੰਤਾ ਤੋਂ ਬਿਨਾ, ਵਰਤਮਾਨ ਦੇ ਵਿੱਚ। ਨਿਰਵਾਣ ਕੀਰਤਨ ਗਾਓ ਕਰਤੇ ਕਾ, ਨਿਮਕ ਸਿਮਰਤ ਜਿਤ ਛੂਟੇ। ਨਿਮਕ ਇੱਕ ਸੈਕਿੰਡ, ਇੱਕ ਸੈਕਿੰਡ ਦੇ ਸਾਰੇ ਪਾਪ ਮਿਟ ਜਾਣਗੇ। ਹੁਣ ਮੈਂ ਅਰਜ਼ ਕਰਾਂ, ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ, ਬੜਾ ਔਖਾ ਹੈ। ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਆਖਣਾ ਮਤਾਂ ਕਿਧਰੇ ਇੱਕ ਦਫਾ ਕਹਿਣ ਦੀ ਜਾਚ ਆ ਜਾਏ, ਇੱਕ ਦਫਾ ਆਖਣ ਦੀ ਜਾਚ ਆ ਜਾਏ। ਇੱਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ। ਇੱਕ ਮਿੰਟ ਮੈਂ ਤੁਹਾਡਾ ਹੋਰ ਲਵਾਂ। ਬਾਬਾ ਫਰੀਦ ਕਹਿੰਦੇ, ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ, ਕੱਲ ਤੇ ਕਿਉਂ ਛੋੜਦਾ? ਕੱਲ ਖੁਦਾ ਮਿਲੇਗਾ, ਸਾਲ ਬਾਅਦ ਮਿਲੇਗਾ, ਨਹੀਂ, ਕਹਿੰਦਾ ਅੱਜ। ਤੇ ਭਗਤਾਂ ਦੀ ਦੁਨੀਆ 'ਚ ਅੱਜ ਕੀ ਆਉਂਦਾ? ਅੱਜ ਦਾ ਸਾਰਾ ਦਿਨ ਜਾਂ ਅੱਜ ਦੀ ਸਾਰੀ ਰਾਤ? ਨਹੀਂ, ਭਗਤਾਂ ਦੀ ਦੁਨੀਆ 'ਚ ਇੱਕਦਮ ਅੱਜ ਹੈ, ਇਹ ਵਰਤਮਾਨ ਹੈ, ਇੱਕਦਮ ਵਰਤਮਾਨ ਹੈ। ਬਾਬਾ ਫਰੀਦ ਕਹਿੰਦੇ ਨੇ ਹੁਣੇ ਹੀ ਲੈ ਖੁਦਾ ਦਾ ਮਿਲਾਪ। ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਇਹ ਜੋ ਮਨ ਨੂੰ ਮਛਰਾਂਦੀਆਂ ਨੇ ਕਾਮਨਾਵਾਂ, ਭੂਤਕਾਲ ਦੀਆਂ ਯਾਦਾਂ ਚ ਲੈ ਜਾਂਦੀਆਂ ਨੇ, ਭਵਿੱਖ ਦੀ ਚਿੰਤਾ ਚ ਲੈ ਜਾਂਦੀਆਂ ਨੇ। ਨਾਮ ਜਪਣ ਲੱਗਿਆਂ ਇਹਨਾਂ ਕਾਮਨਾਵਾਂ ਨੂੰ ਰੋਕ ਕੇ ਮਨ ਨੂੰ ਵਰਤਮਾਨ ਦੇ ਚ ਲਿਆ। ਬਾਬਾ ਫਰੀਦ ਕਹਿੰਦੇ ਨੇ ਹੁਣੇ ਹੀ ਖੁਦਾ ਦਾ ਮਿਲਾਪ ਲੈ, ਕਿਹੜੇ ਚੱਕਰਾਂ 'ਚ ਪਿਆ? ਇਸ ਨੂੰ ਕਬੀਰ ਵੀ ਕਹਿੰਦੇ ਨੇ, ਬੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ ਹੈ। ਟੁਕ ਦਮ, ਇੱਕਦਮ ਦੇ ਟਿਕ ਜਾਓ, ਇੱਕਦਮ। ਮੈਂ ਫਿਰ ਅਰਜ਼ ਕਰਾਂ, ਸਾਰੇ ਮਹਾਮੰਤਰ ਇੱਕਦਮ ਦੇ ਚ ਪੂਰੇ ਹੋ ਜਾਂਦੇ ਨੇ। ਅੱਲਾਹੂ ਇੱਕੋ ਹੀ ਦਮ, ਵਾਹਿਗੁਰੂ ਇੱਕੋ ਹੀ ਦਮ, ਰਾਮ ਇੱਕੋ ਹੀ ਦਮ, ਓਮ ਇੱਕੋ ਹੀ ਦਮ। ਇਸ ਤਰ੍ਹਾਂ ਦੇ ਸੈਂਕੜੇ ਮੰਤਰ ਨੇ, ਹਜ਼ਾਰਾਂ ਮੰਤਰ ਨੇ, ਇੱਕੋ ਹੀ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਇੱਕ ਦਫਾ ਹੀ ਵਾਹਿਗੁਰੂ ਆਖਦੇ ਹਾਂ, ਸਾਰੇ ਪਾਪ ਮਿਟ ਜਾਂਦੇ ਨੇ, ਸਾਰੇ ਦੁੱਖ ਮਿਟ ਜਾਂਦੇ ਨੇ, ਬਸ਼ਰਤੇ ਮਨ ਵਰਤਮਾਨ ਦੇ ਚ ਹੋਵੇ। ਤੇ ਵਰਤਮਾਨ ਦੇ ਤਾਂ ਹੋ ਸਕਦਾ ਹੈ ਜ਼ਬਾਨ ਇਧਰ ਵਾਹਿਗੁਰੂ ਉਚਾਰਨ ਕਰੇ ਤੇ ਮਨ ਪੂਰਨ ਤੌਰ ਤੇ ਉਸ ਨੂੰ ਸੁਣੇ, ਤਾਂ ਹੀ ਵਾਹਿਗੁਰੂ ਦੀ ਧੁਨ ਅੰਦਰ ਜਾਏਗੀ ਨਾ। ਜੈਸੇ ਅੰਦਰ ਜਾਏਗੀ ਸਾਰੇ ਪਾਪਾਂ ਨੂੰ ਧੋ ਦੇਗੀ, ਸਾਰੇ ਦੁੱਖਾਂ ਨੂੰ ਧੋ ਦੇਗੀ।
ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ।